ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡੇ ਆਪਣੇ ਪੇਜ ਹਰਦੀਪ ਭੁੱਲਰ ਤੇ। ਅਸੀਂ ਪਹੁੰਚੇ ਹੋਏ ਹਾਂ ਕਿਸਾਨ ਮੇਲਾ ਮਲੋਟ ਤੇ ਉੱਥੇ ਇੱਕ ਨਰਸਰੀ ਕੀਤੀ ਹੋਈ ਆ ਰਿਟਾਇਰ ਫੌਜੀ ਵੀਰ ਨੇ ਤੇ ਇੱਕ ਪੀਏਯੂ ਦੇ ਸਟੂਡੈਂਟ ਨੇ। ਅਗਲੀ ਗੱਲਬਾਤ ਤੁਹਾਡੇ ਨਾਲ ਕਰਨਗੇ ਡਾਕਟਰ ਸਾਹਿਬ ਸਵਰਾਜ ਸਿੰਘ।
ਮੈਂ ਪੀਏਯੂ ਦਾ ਸਟੂਡੈਂਟ ਹਾਂ ਵੀਰੇ।
ਅੱਛਾ, ਵੈਰੀ ਗੁੱਡ ਯਾਰ।
ਮੈਂ ਕਿੰਨੂ, ਮਾਲਟਾ, ਮੌਸੰਮੀ, ਸੰਤਰਾ, ਬੱਗੂ ਗੋਸ਼ਾ, ਨਾਸ਼ਪਾਤੀ, ਆਲੂ ਬੁਖਾਰਾ, ਆੜੂ, ਚੀਕੂ, ਅਮਰੂਦ, ਅੰਬ, ਅੰਜੀਰ, ਲੀਚੀ, ਫਾਲਸਾ, ਡਰੈਗਨ ਫਰੂਟ, ਐਵਾਕਾਡੋ।
ਹਾਂ ਹਾਂ ਪਹਿਲਾਂ ਬਾਈ ਨੇ ਦੇਸ਼ ਦੀ ਸੇਵਾ ਕੀਤੀ ਤੇ ਹੁਣ ਕਿਸਾਨੀ ਦੀ, ਜਿਵੇਂ ਆਪਾਂ ਕਹਿ ਦਿੰਦੇ ਵੀ ਜੈ ਜਵਾਨ ਜੈ ਕਿਸਾਨ, ਬਾਈ ਤੇ ਵਾਕਿਆ ਢੁੱਕ ਗਿਆ ਇਹ ਨਾਰਾ ਹਨਾ।
ਹਾਂਜੀ ਹਾਂਜੀ ਕਿਸਾਨੀ
ਪਹਿਲਾਂ ਬਠਿੰਡਾ ਦੇ ਖੜੇ ਆ ਸ਼ਹਿਰ ਮਲੋਟ, ਜਿੱਥੇ ਕਿ ਕਿਸਾਨ ਮੇਲਾ ਲੱਗਿਆ। ਇੱਥੇ ਬਾਈ
ਯਾਰ ਗੋਹਾ ਵੱਜਾ ਮਾੜਾ ਜਿਹਾ ਮਾਰਦੇ ਟਾਇਰਾਂ ਦਾ।
ਚੱਲ ਆਪਣੇ ਪ- ਪੌਦੇ ਲੈ ਕੇ ਆਏ ਆ।
ਇਹ ਵੀ ਨਾਲ ਹੀ ਚੱਕੀ ਫਿਰਦੇ ਆ ਹਨਾ।
ਸਵਾਗਤ ਆ ਤੁਹਾਡਾ ਬਹੁਤ ਬਹੁਤ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ, ਸਮੇਂ 'ਚ ਸਾਨੂੰ ਬੋਲਣ ਵਾਸਤੇ ਸਮਾਂ ਮਿਲਿਆ ਜੀ।
ਹੋਰ ਠੀਕ ਠਾਕ ਹੋ ਬਾਈ?
ਹਾਂਜੀ ਬਾਈ।
ਤੇ ਆਪਣਾ ਨਾਮ ਬਾਈ ਜੀ?
ਮੇਰਾ ਨਾਮ ਬਾਈ ਜੀ ਨਿਰਮਲ ਸਿੰਘ।
ਅੱਛਾ, ਤੇ ਕੀ ਮਤਲਬ ਕਿ ਕਿਹੜੀ ਥਾਂ ਆਪਣੀ ਲੋਕੇਸ਼ਨ ਆ ਤੇ ਨਰਸਰੀ ਦਾ ਕੀ ਨਾਮ ਆਪਣੀ?
ਹਾਂਜੀ। ਆਪਣੀ ਬਾਈ ਜੀ ਸਿੱਧੂ ਹਾਈਟੈਕ ਨਰਸਰੀ ਆ ਅਬੋਹਰ।
ਅੱਛਾ।
ਮਲੋਟ ਰੋਡ ਤੇ ਜੀ, ਜਦੋਂ ਆਪਾਂ ਮਲੋਟ ਤੋਂ ਅਬੋਹਰ ਵੱਲ ਐਂਟਰ ਕਰਦੇ ਆਂ ਬਾਈ ਜੀ, ਉਧਰ ਆਪਣਾ ਜਾਂਦਾ ਸਾਰੀ ਖੱਬੇ ਹੱਥ ਹੈ। ਇੱਕ ਆਪਣੀ ਬੇਟੀ ਦੇ ਨਾਂ ਤੇ ਹੈ ਜੀ ਅਸ਼ਨੂਰ ਸਿੱਧੂ ਹਾਈਟੈਕ ਨਰਸਰੀ।
ਅੱਛਾ।
ਹਾਂਜੀ।
ਤੇ ਕਿੰਨਾ ਟਾਈਮ ਤੋਂ ਨਰਸਰੀ ਕਰਦੇ ਨੂੰ?
ਅ, ਨਰਸਰੀ ਕਰਦੇ ਨੇ ਬਾਈ ਜੀ ਆਪਾਂ ਨੂੰ ਇਸ ਦੇ ਵਿੱਚ ਲਗਭਗ ਛੇ ਸਾਲ ਹੋ ਗਏ ਬਾਈ ਜੀ।
ਅੱਛਾ, ਪਹਿਲਾਂ ਤੁਸੀਂ ਇਸੇ ਕੰਮ 'ਚ ਸੀ ਕਿ ਪਹਿਲਾਂ ਕੋਈ ਹੋਰ ਕੀਤਾ ਸੀ?
ਅ, ਨਹੀਂ ਬਾਈ ਜੀ, ਮੈਂ ਪਹਿਲਾਂ ਆਰਮੀ ਦੇ ਵਿੱਚ ਰਿਟਾਇਰਡ ਹੈ ਜੀ, ਫੌਜ ਦੇ ਵਿੱਚ ਨੌਕਰੀ ਕੀਤੀ ਹੈ ਜੀ।
ਕਿੱਧਰ ਆਰਮੀ ਬਾਈ ਤੇ ਕਿੱਧਰ ਇਹ ਸਿਸਟਮ ਤੁਹਾਡਾ, ਇਹਦੇ ਕਿਵੇਂ ਆ ਗਏ ਤੁਸੀਂ?
ਬਸ ਇਸ ਤਰ੍ਹਾਂ ਸੀ ਬਾਈ ਜੀ ਵੀ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਈਆ ਠੇਕਾ ਭਰ ਦਿੰਦੇ ਸੀ ਬਾਈ, ਵਾਹਨ ਚ ਕੋਈ ਬਚਦਾ ਬੁਚਦਾ ਤਾਂ ਕੁਛ ਹੈ ਨਹੀਂ ਸੀਗਾ ਜੀ।
ਹੂੰ ਹੂੰ
ਫਿਰ ਕਰਕੇ ਕਿਉਂ ਨਾ ਸੋਚਿਆ ਯਾਰ ਵੀ ਕੋਈ ਹੋਰ ਅਲੱਗ ਜਿਹਾ ਕਿੱਤਾ ਕੀਤਾ ਜਾਵੇ ਜਿਹਦੇ ਵਿੱਚ ਆਪਣੇ ਕੋਈ ਦੋ ਚਾਰ ਭੈਣ ਭਰਾਵਾਂ ਨੂੰ ਹੋਰ ਵੀ ਕੰਮਕਾਰ ਮਿਲੇ ਜੀ।
ਅੱਛਾ, ਟੀਮ ਹੈ ਇਹਦੇ ਵਿੱਚ?
ਹਾਂਜੀ, ਇਹ ਮੇਰੇ ਬ੍ਰਦਰ ਹੈ ਜੀ, ਛੋਟੇ ਬ੍ਰਦਰ ਹੈ ਜੀ, ਇਹ ਮੇਰੇ ਸਾਥੀ ਆ ਜੀ, ਪੰਜਾਬੀ ਭਰਾ ਆਪਣੇ ਨਾਲ। ਨਹੀਂ ਤਾਂ ਤੁਸੀਂ ਆਮ ਦੇਖਿਆ ਹੋਣਾ ਜੀ ਵੀ ਬਾਹਰਲੇ ਲੋਕਾਂ ਨੂੰ ਪਹਿਲ ਦਿੱਤੀ ਜਾਂਦੀ ਹੈ।
ਬਿਲਕੁਲ। ਇੱਕ ਬਈ ਤੁਹਾਡੀ ਗੱਲ 'ਚ ਗੱਲ ਆ, ਜਿਵੇਂ ਤੁਸੀਂ ਕਿਹਾ ਬਾਹਰਲੇ ਲੋਕਾਂ ਨੂੰ ਪਹਿਲ ਦਿੱਤੀ ਜਾਂਦੀ ਹੈ ਨਾ।
ਹਾਂਜੀ।
ਆਪਾਂ ਨੇ ਪਿੰਡਾਂ 'ਚ ਆਮ ਹੀ ਇੱਕ ਗੱਲ ਆਪਾਂ ਦੇਖਣ ਨੂੰ ਸੁਣ ਸੁਣਨ ਨੂੰ ਮਿਲਦੀ ਹੈ ਵੀ ਆਪਾਂ ਯਾਰ ਮਾਲੀਆਂ ਤੋਂ ਜ਼ਿਆਦਾ ਲਵਾ ਕੇ ਰਾਜੀ ਆ, ਵੀ ਯਾਰ ਮਾਲੀ ਨੂੰ ਵੱਧ ਪਤਾ ਯਾਰ ਇਹ
ਉਹ ਬ- ਇਸ ਤਰ੍ਹਾਂ ਦਾ ਬਾਈ ਜੀ ਕੁਛ ਨਹੀਂਗਾ, ਬਸ ਆਪਣੇ ਦਿਲ ਦਾ ਵਹਿਮ ਹੀ ਹੈ ਕਿ ਜੋ ਕੁਛ ਹੈ ਮਾਲੀ ਹੈ।
ਹਾਂ ਹਾਂ
ਮਾਲੀਆਂ ਨੇ ਕੋਈ ਕੋਰਸ ਨਹੀਂ ਕੀਤਾ ਹੁੰਦਾ ਬਾਈ ਜੀ।
ਬਿਲਕੁਲ।
ਬਸ ਇੱਕ ਜਿਵੇਂ ਆਪਾਂ ਕਹਿ ਦਈਏ ਲੋਕਾਂ ਦੇ ਵਿੱਚ ਇੱਕ ਚਾਲ ਜੀ ਹੈ, ਭੇਡ ਚਾਲ ਜੀ ਬਣੀ ਵੀ ਹੈ ਵੀ ਬਸ ਨਹੀਂ ਯਾਰ ਉਧਰ ਆਏ ਨਹੀਂ ਆਏ ਆ, ਹਨਾ ਜੀ।
ਹਾਂ ਹਾਂ
ਕੁਛ ਨਹੀਂ ਹੈ ਬਾਈ ਜੀ, ਤੁਸੀਂ ਜੇ ਕੋਈ ਚੀਜ਼ ਬੂਟਾ ਲਾਉਣਾ ਹੈ, ਕਿਸੇ ਵੀ ਚੀਜ਼ ਦਾ, ਛਾਂ ਦਾ, ਫਲਦਾਰ, ਸਜਾਵਟ, ਕੋਈ ਵੀ ਚੀਜ਼ ਲੈਣੀ ਹੈ, ਨਰਸਰੀ ਜਾਓ, ਵਧੀਆ ਤੁਰ ਫਿਰ ਕੇ ਮਨਪਸੰਦ ਕਰਕੇ ਚੀਜ਼ ਜਿਹੜੀ ਲਾਉਣੀ ਹੈ ਲਾਓ, ਨਾਲੇ ਵਾਜਬ ਰੇਟ ਤੇ ਮਿਲਦਾ ਜੀ ਨਰਸਰੀਆਂ ਦੇ ਵਿੱਚ।
ਤੇ ਕਿਹੜੀ ਕਿਹੜੀ ਆਪਣੇ ਕੋਲੇ ਵੈਰਾਈਟੀ ਹੈ ਇਸ ਟਾਈਮ?
ਇਸ ਟਾਈਮ ਤਾਂ ਜੀ ਬਾਈ ਜੀ, ਹਾਂਜੀ, ਤਾਂ ਬਾਈ ਦੱਸ ਦੇਣਗੇ ਜੀ ਛੋਟੇ ਬ੍ਰਦਰ।
ਕੋਈ ਨਹੀਂ। ਕੀ ਨਾਮ ਬਾਈ ਜੀ ਆਪਣਾ?
ਮੇਰਾ ਹਰਦੀਪ ਸਿੰਘ ਹੈ ਵੀਰੇ।
ਅੱਛਾ।
ਨਰਸਰੀ 'ਚ ਮੈਂ ਹੀ ਹੁੰਨਾ ਵੀਰੇ।
ਅੱਛਾ, ਤੁਸੀਂ ਦੇਖਭਾਲ ਕਰਦੇ ਹੋ ਸਾਰੀ ਨਰਸਰੀ?
ਨਰਸਰੀ ਦੇ ਵਿੱਚ ਮੈਂ ਹੀ ਕਰਦਾ ਵੀਰੇ, ਬਾਹਰ ਅੰਦਰ ਜਿਵੇਂ ਆਰਡਰ ਹੁੰਦੇ ਆ, ਉੱਥੇ ਵੱਡੇ ਭਾਈ ਜਾਂਦੇ ਆ ਜੀ ਇਹ।
ਹਾਂ ਹਾਂ ਅੱਛਾ, ਤੇ ਕਿਹੜੀ ਕਿਹੜੀ ਵੈਰਾਈਟੀ ਆਪਣੇ ਕੋਲੇ ਇਸ ਟਾਈਮ?
ਲਮਸਮ ਸਾਰੇ ਹੀ A to Z।
ਅੱਛਾ।
ਜਿਵੇਂ ਕਿੰਨੂ, ਮਾਲਟਾ, ਮੌਸੰਮੀ, ਸੰਤਰਾ, ਬੱਗੂ ਗੋਸ਼ਾ, ਨਾਸ਼ਪਾਤੀ, ਆਲੂ ਬੁਖਾਰਾ, ਆੜੂ, ਚੀਕੂ, ਅਮਰੂਦ, ਅੰਬ, ਅੰਜੀਰ, ਲੀਚੀ, ਫਾਲਸਾ, ਡਰੈਗਨ ਫਰੂਟ, ਐਵਾਕਾਡੋ, ਬਦਾਮ, ਸੇਬ, ਚੈਰੀ, ਸਟਾਰ ਫਰੂਟ, ਪਰਸੀਨਾਮ ਪਰਸੀਮਨ, ਅੰਗੂਰ ਵੇਲ, ਅਮਰੂਦ, ਹੋਰ ਵੀ ਕਾਫੀ ਵੈਰਾਈਟੀਆਂ ਵੀਰੇ।
ਹਾਂ ਹਾਂ ਜਿਵੇਂ ਬਾਈ ਜੀ ਤੁਸੀਂ ਇੰਨੇ ਨਾਂ ਕਮਾ ਦਿੱਤਾ ਮੈਨੂੰ ਤੁਸੀਂ ਦੱਸਤੇ ਹਨਾ, ਮੇਰੇ ਵੀ ਸਿਰ ਤੋਂ ਦੀ ਲੰਘ ਅੱਧੇ ਤਾਂ।
ਹਾਂਜੀ
ਮੈਨੂੰ ਐਂ ਦੱਸੋ ਵੀ ਆਪਣੇ ਪੰਜਾਬ ਦੇ ਵਿੱਚ ਜਿਵੇਂ ਤੁਸੀਂ ਡਰੈਗਨ ਫਰੂਟ ਕਿਹਾ ਵੀ ਆਪਣੇ ਹੋ ਰਿਹਾ ਹਨਾ, ਜਿਵੇਂ ਐਪਲ ਆਪਾਂ ਕਹਿੰਦੇ ਆ, ਇਹ ਤੁਸੀਂ ਦੇਖੇ ਪੰਜਾਬ ਦੇ ਵਿੱਚ ਲੱਗੇ ਕਿਸੇ ਪਾਸੇ?
ਬਹੁਤ। ਹਾਂਜੀ ਹਾਂ ਵੀਰੇ, ਪੰਜਾ ਜਿਵੇਂ ਇਹਦੀਆਂ ਸੇਬ ਦੀਆਂ ਵੈਰਾਈਟੀਆਂ ਨਾ ਹੁਣ ਮੰਨ ਲਓ ਬਹੁਤ ਬਹੁਤ ਆ ਗਈਆਂ ਪਹਿਲਾਂ।
ਹਾਂ ਹਾਂ ਜਿਵੇਂ ਹਰਮਨ ਉੱਨੀ ਚੱਲ ਰਹੀ ਆ।
ਹਾਂ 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 ਇਹਦੇ ਵਿੱਚ ਕੀ ਹੈ, ਜਿਹੜੀ ਇਹਦੀ ਥੱਲੜੀ ਪਿਉਂਦ ਹੁੰਦੀ ਹੈ ਨਾ, ਵੱਢ ਹੁੰਦੀ ਹੈ ਜਿਹੜੀ, ਉਹ ਲੂਚੇ ਤੇ ਕੀਤੀ ਹੁੰਦੀ ਹੈ।
ਹਾਂ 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 ਅੱਛਾ,
ਜਿਹੜਾ ਆਪਣਾ ਕਲਾਈਮੇਟ ਆ ਉਹ ਸਹਿਨ ਕਰ ਸਕਦਾ ਲੂਚਾ, ਉਹ ਫਿਰ ਕੋਈ ਦਿੱਕਤ ਨਹੀਂ ਹੁੰਦੀ।
ਓਕੇ,
ਦੋਵਾਂ ਦਾ ਸਮੇਲ ਹੋ ਜਾਂਦਾ, ਇੱਕ ਤਾਂ ਸੇਬ ਦਾ, ਥੱਲੋਂ ਲੂਚੇ ਦਾ।
ਬਿਲਕੁਲ।
ਜਿਹੜਾ ਧਰਤੀ ਦਾ ਸਿਸਟਮ ਆ ਸਾਰਾ ਉਹ ਲੂਚੇ ਨੇ ਅਡਾਪਟ ਕਰਨਾ ਹੁੰਦਾ, ਐਡੀ ਕੋਈ ਦਿੱਕਤ ਨਹੀਂ ਹੁੰਦੀ।
ਹੂੰ ਹੂੰ ਹਾਂ
ਹੁਣ ਬਹੁਤ ਵਧੀਆ ਵੈਰਾਈਟੀਆਂ ਤੇ ਬਹੁਤ ਵਧੀਆ ਚੱਲਦਾ ਜੀ।
ਤੇ ਇਹ ਹਾਂ ਹਾਂ
ਆਪਣੇ ਨਾਲ ਹੀ ਅਬੋਹਰ ਕਿੱਲਿਆਂ ਵਾਲੀ ਪਿੰਡ ਹੈ, ਉੱਥੇ ਵੀਰ ਸ਼ਾਲੂ ਵੀਰ ਹੈ ਉਹਦਾ ਨਾਮ, ਸ਼ਾਲੂ ਜਾਖੜ ਜੀ, ਉਹਨਾਂ ਦੇ ਖੇਤ ਲੱਗਿਆ ਹੋਇਆ ਬਹੁਤ ਵਧੀਆ ਬੂਟੇ ਹੈ।
ਅੱਛਾ, ਹਾਂ ਹਾਂ ਤੇ ਜਿਵੇਂ ਕਿ ਅਹ, ਤੁਸੀਂ ਅਹ, ਇਹਦੀ ਦੇਖਭਾਲ ਕਰਦੇ, ਇਹਦੇ ਲਈ ਕੋਈ ਸਿਖਲਾਈ ਜਾਂ ਕੋਈ ਟ੍ਰੇਨਿੰਗ ਵਗੈਰਾ ਲੈਤੀ ਪਹਿਲਾਂ?
ਹਾਂ ਵੀ ਮੈਂ ਪੀ ਏ ਯੂ ਦਾ ਸਟੂਡੈਂਟ ਹਾਂ ਵੀਰੇ। ਹਾਂਜੀ ਹਾਂਜੀ ਬਾਈ, ਪਹਿਲਾਂ ਮੈਂ ਯੰਗ ਫਾਰਮਿੰਗ ਦਾ ਕੋਰਸ ਕੀਤਾ ਸੀ ਵੀਰੇ ਪੀ ਏ ਯੂ, ਫਿਰ ਹੋਰਟੀਕਲਚਰ ਕੀਤਾ ਸੀ ਵੀਰੇ।
ਅੱਛਾ, ਵੈਰੀ ਗੁੱਡ ਯਾਰ। ਅੱਛਾ ਅੱਛਾ, ਓਕੇ,
ਹਾਂਜੀ, ਫਿਰ ਕੁਛ ਬਾਈ ਦਾ ਸੰਯੋਗ ਮਿਲਿਆ, ਕੁਛ ਇਹਨਾਂ ਦਾ, ਜਿਵੇਂ ਲੋਕੇਸ਼ਨ ਬਹੁਤ ਵਧੀਆ ਸੀਗੀ, ਖੇਤ ਉੱਥੇ ਸ਼ਹਿਰ ਜਗ੍ਹਾ ਇਹਨਾਂ ਦੀ ਸੀਗੀ।
ਹਾਂ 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 ਅੱਛਾ
ਦੋਵਾਂ ਨੇ ਫਿਰ ਤਾਲਮੇਲ ਕਰਕੇ ਉੱਧਰੋਂ ਇਹਨਾਂ ਦੀ ਰਿਟਾਇਰਮੈਂਟ ਹੋ ਕੇ ਆਏ ਸੀ, ਉੱਧਰੋਂ ਮੈਂ ਮੰਨ ਲਓ ਕੋਰਸ ਕਰਕੇ ਆਇਆ ਸੀਗਾ।
ਅੱਛਾ,
ਸਾਡਾ ਵੈਸੇ ਮੰਨ ਲਓ ਸਾਲੇ ਜੀਜੇ ਵਾਲਾ ਕੰਮ ਨਹੀਂ ਹੈਗਾ, ਅਸੀਂ ਭਰਾਵਾਂ ਵਾਲਾ ਹੀ ਹੈ। ਜਿਵੇਂ ਹੁਣ ਸੋਨੂੰ ਵੀ ਦੱਸਿਆ ਸੀ ਭਾਈ ਆ, ਰਿਸ਼ਤੇ ਦਾ ਹੀ ਸਾਲਾ ਜੀਜਾ ਜੀ, ਪਰ ਉਹ ਕੰਮ ਹੀ ਨਹੀਂ ਹੈਗਾ ਸਾਲੇ ਜੀਜੇ ਵਾਲਾ, ਸਾਡਾ ਭਰਾਵਾਂ ਵਾਲਾ ਹੀ ਮੰਨ ਲਓ ਹੈਗਾ।
ਹਾਂ ਹਾਂ ਬਿਲਕੁਲ, ਬਹੁਤ ਜਿਵੇਂ
ਇੱਕ ਦੂਜੇ ਤੋਂ ਹੀ ਪੁੱਛ ਕੇ ਗੱਲ ਕਰਦੇ ਆ।
ਹਾਂ ਹਾਂ ਨਹੀਂ ਬਿਲਕੁਲ,
ਫਿਰ ਉਹ ਕਹਿੰਦੇ ਵੀ ਤੂੰ ਵੀ ਵਿਹਲਾ, ਤੇਰਾ ਵੀ ਕੰਮ ਚੱਲ ਜੂਗਾ, ਮੈਂ ਵੀ ਯਾਰ ਹੁਣ ਇੱਕ ਵਾਰੀ ਵਿਹਲਾ, ਮੰਨ ਲਓ ਹੋਰ ਕੋਈ ਨੌਕਰੀ ਕਰਨ ਦਾ ਮੰਨ ਲਓ ਕੋਈ ਇੱਛਾ ਹੈ ਨਹੀਂ ਗੀ।
ਹਾਂ ਹੂੰ ਹੂੰ ਬਿਲਕੁਲ।
ਤੇ ਫਿਰ ਰਲ ਕੇ ਅਸੀਂ, ਮੈਂ ਮੰਨ ਲਓ ਕੋਰਸ ਕਰਕੇ ਆਇਆ ਸੀਗਾ, ਉੱਧਰੋਂ ਬਾਈ ਫਰੀ ਸੀਗੇ, ਫਿਰ ਸਾਡੀ ਅਟੈਚਮੈਂਟ ਵਧੀਆ ਹੋ ਗਈ।
ਅੱਛਾ, ਵੀ ਪਹਿਲਾਂ ਬਾਈ ਨੇ ਦੇਸ਼ ਦੀ ਸੇਵਾ ਕੀਤੀ ਤੇ ਹੁਣ ਕਿਸਾਨੀ ਦੀ, ਜਿਵੇਂ ਆਪਾਂ ਕਹਿ ਦਿੰਦੇ ਵੀ ਜੈ ਜਵਾਨ ਜੈ ਕਿਸਾਨ, ਬਾਈ ਤੇ ਵਾਕਿਆ ਢੁੱਕ ਗਿਆ ਇਹ ਨਾਰਾ ਹਨਾ।
ਹਾਂਜੀ ਹਾਂਜੀ ਬਿਲਕੁਲ ਵੀਰੇ। ਕਿਸਾਨੀ ਦੇ ਵਿੱਚ ਵੀ ਵੀਰੇ ਵੀ ਆਪਾਂ ਪੂਰੀ ਮੰਨ ਲਓ ਜ਼ਿਮੀਂਦਾਰਾਂ ਦੇ ਮੁੰਡੇ ਆ, ਪੂਰੀ ਅਟੈਚਮੈਂਟ।
ਹਾਂ ਬਿਲਕੁਲ,
ਹੁਣ ਜਿਵੇਂ ਮੈਂ ਕੱਲ੍ਹ ਪਰਸੋਂ ਆਪਦੇ ਸਾਲੇ ਨੂੰ ਛੱਡਣ ਗਿਆ ਸੀਗਾ ਉੱਥੇ ਦਿੱਲੀ ਏਅਰਪੋਰਟ, ਉਹਨਾਂ ਨੇ ਫੋਰਨ ਜਾਣਾ ਸੀਗਾ।
ਹਾਂ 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 ਹੂੰ
ਮੇਰਾ ਵੀ ਆਉਂਦੇ ਵਾਰੀ ਮਨ ਕੀਤਾ ਮੈਂ ਮੈਂ ਪਿੱਲਰਾਂ ਦੀ ਉਹਨਾਂ ਦੀ ਫੋਟੋ ਖਿੱਚ ਕੇ ਲਿਆਵਾਂ ਜਿੱਥੇ ਅਸੀਂ ਬੈਠੇ ਸੀਗੇ।
ਅੱਛਾ ਅੱਛਾ ਅੱਛਾ,
ਫਿਰ ਆਉਂਦੇ ਅਸੀਂ ਟਿੱਕਰੀ ਬਾਰਡਰ ਵਾਲੀ ਸਾਈਡ ਹੋ ਕੇ ਆਏ ਹਾਂ।
ਵੈਰੀ ਗੁੱਡ।
ਵੈਸੇ ਜਿਵੇਂ ਉਹ ਚੀਜ਼ ਨਾਲ ਅਟੈਚਮੈਂਟ ਹੀ ਹੋ ਗਈ ਆਪਣੀ ਕਿਸਾਨੀ ਮੋਰਚੇ ਵੇਲੇ।
ਹਾਂ ਹਾਂ ਹਾਂ
ਫਿਰ ਐਵੇਂ ਚੰਗਾ ਲੱਗਿਆ ਵੀ ਉਹ ਜਿੱਥੇ ਪਿੱਲਰਾਂ ਜਿਹੜਿਆਂ 'ਚ ਬੈਠ ਕੇ ਆਏ ਸੀ, ਉੱਥੇ ਫੋਟੋਆਂ ਹੀ ਖਿਚਾ ਕੇ ਆਈਏ ਹੁਣ।
ਤੇ ਜੇਕਰ ਕੋਈ ਕਿਸਾਨ ਭਰਾ ਬਾਗ ਤੁਹਾਡੇ ਤੋਂ ਲਵਾਉਣਾ ਚਾਹੁੰਦਾ ਨਾ, ਜਿਵੇਂ ਕਿ ਕਿੰਨੂਆਂ ਦਾ, ਨਾਰਾਂ, ਜੋ ਵੀ ਨਾ ਤੁਹਾਡੇ ਤੋਂ ਲਵਾਉਣਾ ਚਾਹੁੰਦਾ, ਉਹਦੇ ਲਈ ਤੁਸੀਂ ਫਿਰ ਉਹਨੂੰ ਡਿਲੀਵਰੀ ਵਗੈਰਾ?
ਹਾਂਜੀ ਹਾਂਜੀ ਬਾਈ, ਹਾਂ ਹਾਂ ਕੋਈ ਦਿੱਕਤ ਨਹੀਂ ਵੀਰੇ। ਜਿਵੇਂ ਅਲਾਈਨਮੈਂਟ ਕਰਨ ਵਾਲੇ ਵੀ ਬੰਦੇ ਹੈਗੇ ਆ, ਡਿਲੀਵਰੀ ਦਾ ਵੀ ਹੈਗਾ, ਲੋਨ ਪੂਰੇ ਪੂਰੇ ਸਾਰੀ ਪ੍ਰੋਪਰ ਹੈ ਟੀਮ ਆਪਣੇ ਕੋਲੇ।
ਹਾਂ, ਵੀ ਤੁਹਾਡੇ ਕੋਲੇ ਪ੍ਰੋਪਰ ਟੀਮ ਹੈਗੀ ਆ।
ਪਲਾਂਟੇਸ਼ਨ ਦਾ ਕੰਮ ਆ ਤਾਂ ਵੀ ਕੋਈ ਦਿੱਕਤ ਨਹੀਂ ਵੀਰੇ।
ਹਾਂ, ਹਾਂਜੀ ਕਿਸਾਨ ਭਰਾਵੋ, ਜੇਕਰ ਤੁਸੀਂ ਕੋਈ ਆਪਣੇ ਖੇਤ ਦੇ ਵਿੱਚ ਬਾਗ ਲਵਾਉਣਾ ਜਾਂ ਘਰ ਦੇ ਵਿੱਚ ਬੂਟੇ ਲਵਾਉਣੇ ਆ ਤਾਂ ਬਾਈਆਂ ਨਾਲ ਕਰੋ ਸੰਪਰਕ। ਬਹੁਤ ਵਧੀਆ ਬਾਈ ਆ, ਮਿਲਣਸਾਰ ਬੰਦੇ ਆ, ਵਧੀਆ ਵੈਰਾਈਟੀ ਇਹਨਾਂ ਕੋਲੇ। ਤੇ ਬਾਈ ਦਾ ਆਪਾਂ ਨੰਬਰ ਲੈ ਕੇ ਤੁਹਾਨੂੰ ਦਿੰਨੇ ਆ ਤੇ ਲੋਕੇਸ਼ਨ ਦਿੰਨੇ ਆ, ਤੇ ਕਰ ਲਿਓ ਨੋਟ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਹਾਂਜੀ ਬਾਈ, ਆਪਣਾ ਨਾ- ਅਹ ਨਾਮ ਤੇ ਆਪਣੀ ਲੋਕੇਸ਼ਨ ਤੇ ਮੋਬਾਈਲ ਨੰਬਰ।
ਮੇਰਾ ਨਾਮ ਵੀਰੇ ਹਰਦੀਪ ਸਿੰਘ ਹੈ।
ਹਾਂਜੀ।
ਮੋਬਾਈਲ ਨੰਬਰ ਹੈਗਾ ਮੇਰਾ ਅਠਾਨਵੇਂ ਸੱਤ ਸੌ ਇਕਿਆਸੀ ਤਿਹੱਤਰ ਪੰਜ ਸੌ ਇਕਤਾਲੀ। ਇਹ ਵੀਰ ਦਾ ਨਾਮ ਹੈਗਾ ਜੀ ਨਿਰਮਲ ਸਿੰਘ ਸਿੱਧੂ। ਇਹਨਾਂ ਦਾ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਤਿਹੱਤਰ ਜ਼ੀਰੋ ਸੱਠ ਪਚਵੰਜਾ। ਲੋਕੇਸ਼ਨ ਆਪਣੀ ਹੈਗੀ ਹੈ ਵੀਰੇ ਅਬੋਹਰ ਸ਼ਹਿਰ, ਮਲੋਟ ਰੋਡ ਤੇ ਵੀਰੇ ਨਰਸਰੀ ਆਪਣੀ। ਅਬੋਹਰੋਂ ਆਪਾਂ ਆਈਏ ਤੇ ਰਾਈਟ ਸਾਈਡ ਨਰਸਰੀ ਆਪਣੀ, ਸਿੱਧੂ ਹਾਈਟੈਕ ਨਰਸਰੀ ਦੇ ਨਾਮ ਤੇ। ਗੂਗਲ ਤੇ ਆਪਣੇ ਮੰਨ ਲਓ ਲੋਕੇਸ਼ਨ ਹੈਗੀ ਆ ਆਪਣੀ, ਗੂਗਲ ਤੋਂ ਵੀ ਸਰਚ ਕਰਕੇ ਆ ਸਕਦੇ ਆ। ਬਾਕੀ ਲੇਆਊਟ ਦਾ ਕੰਮ ਹੈਗਾ ਹੈਗਾ ਤਾਂ ਵੀ ਆਪਾਂ ਕਰਦੇ ਹਾਂ ਵੀਰੇ, ਜਿਵੇਂ ਪਾਰਕ ਵਗੈਰਾ ਬਣਾਉਣਾ, ਡਿਜ਼ਾਈਨ ਬਣਾਉਣਾ, ਸਾਰੇ ਤਰ੍ਹਾਂ ਦਾ ਕੰਮ ਹੋ ਵੀਰੇ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਵੀਰ ਨੇ ਜਿਵੇਂ ਦੱਸਿਆ ਕਿਸਾਨ ਭਰਾਵੋ, ਜੇਕਰ ਕੋਈ ਸ਼ੌਂਕੀ ਵੀਰ ਹੈਗਾ, ਕਿਸੇ ਨੇ ਕੋਈ ਅਹ, ਆਪਦੇ ਘਰ ਦੇ ਵਿੱਚ ਪਾਰਕ ਵਗੈਰਾ ਵੀ ਬਣਾਉਣਾ ਤਾਂ ਵੀ ਬਾਈਆਂ ਨਾਲ ਸੰਪਰਕ ਤੁਸੀਂ ਕਰ ਸਕਦੇ ਹੋਗੇ। ਠੀਕ ਆ ਬਾਈ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਟਾਈਮ
ਓਕੇ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਵੀ ਸਾਡੇ ਨਾਲ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ।
ਦੇਣ ਦੇ ਲਈ। ਸਤਿ ਸ਼੍ਰੀ ਅਕਾਲ।